ਹੈ, ਮੇਰੀ ਸੰਗਤ ਪੋਚ, ਮੇਰੀ ਸੰਗਤ ਬੜੀ ਮਾੜੀ ਹੋ ਗਈ। ਇਹ ਹੁਣ ਸਾਡੀ ਗੱਲ ਹੀ ਕਰ ਰਹੇ ਨੇ ਭਗਤ ਰਵਿਦਾਸ ਜੀ, ਕੋਈ ਆਪਣੀ ਗੱਲ ਥੋੜ੍ਹਾ ਨਾ ਕਰਦੇ ਪਏ ਨੇ। ਸ਼ਬਦ ਬੇਸ਼ੱਕ ਉਹਨਾਂ ਨੇ ਉਚਾਰਨ ਕੀਤਾ ਹੈ, ਪਰ ਗੱਲ ਜਿਹੜੀ ਉਹ ਸਾਡੇ ਵਰਗਿਆਂ ਦੀ ਕੀਤੀ ਹੈ। ਮੇਰੀ ਸੰਗਤ ਪੋਚ, ਹੇ ਰੱਬ ਜੀ, ਹੇ ਅਕਾਲ ਪੁਰਖ ਜੀ, ਮੇਰੀ ਸੰਗਤ ਬੜੀ ਮਾੜੀ ਹੋ ਗਈ, ਮੈਂ ਤੁਹਾਡੀ ਸੰਗਤ ਛੱਡ ਕੇ ਮੈਂ ਮੜੀਆਂ ਦੀ ਸੰਗਤ ਕਰ ਲਈ, ਮੈਂ ਬਾਬਿਆਂ ਦੀ ਸੰਗਤ ਕਰ ਲਈ, ਮੈਂ ਜੋਤਸ਼ੀਆਂ ਦੀ ਸੰਗਤ ਕਰ ਲਈ। ਆ ਸਾਡਾ ਸਮਾਜ ਕਰਦਾ ਹੈ ਨਾ ਜੋਤਸ਼ੀਆਂ ਦੀ ਸੰਗਤ। ਜਾਂਦੇ ਨੇ ਜਦੋਂ ਬੱਚੇ ਬੱਚੀ ਦਾ ਕਿਤੇ ਵਿਆਹ ਕਰਨਾ, ਕੁੰਡਲੀਆਂ ਲੈ ਕੇ ਜੋਤਸ਼ੀਆਂ ਕੋਲ ਤੁਰੇ ਹੁੰਦੇ ਸਾਡੇ ਲੋਕ ਵੀ। ਆਪਣੇ ਆਪ ਨੂੰ ਸਿੱਖ ਕਹਾਉਣ ਵਾਲਾ ਜਿਹੜਾ ਕਹਿੰਦਾ ਮੈਂ ਗੁਰੂ ਗ੍ਰੰਥ ਸਾਹਿਬ ਦਾ ਸਿੱਖ ਹਾਂ, ਤੇ ਜੋਤਸ਼ੀ ਅੱਗਿਓਂ ਵਹਿਮ ਪਾ ਦਿੰ- ਪਾ ਦਿੰਦਾ ਜੀ ਤੁਹਾਡੀ ਧੀ ਜਿਹੜੀ ਹੈ ਨਾ ਉਹ ਮੰਗਲੀਕ ਹੈ, ਤੁਹਾਡੀ ਧੀ ਮੰਗਲੀਕ ਹੈ। ਮੈਂ ਤਾਂ ਇੱਕੋ ਬੇਨਤੀ ਕਰਦਾ ਹੁੰਦਾ, ਜਿਹੜਾ ਜੋਤਸ਼ੀ ਜੇ ਕਿਤੇ ਜਾਓ ਤੁਸੀਂ ਉਹਦੇ ਕੋਲ, ਜਿਹੜੇ ਜਾਂਦੇ ਹੋਣਗੇ ਉਹਨਾਂ ਨੂੰ ਪਤਾ ਹੋਊਗਾ, ਜੇ ਕਦੀ ਜਾਓ ਨਾ, ਜੇ ਉਹ ਆਖੇ ਨਾ ਵੀ ਮੰਗਲੀਕ ਹੈ, ਉਹਨੂੰ ਪੁੱਛਿਓ ਜ਼ਰੂਰ ਇੱਕ ਵਾਰੀ ਵੀ ਭਰਾਵਾ ਮੰਗਲੀਕ ਦੇ ਅਰਥ ਤੇ ਦੱਸ ਕੀ ਹੁੰਦੇ ਨੇ, ਮਤਲਬ ਕੀ ਇਹਦਾ, ਮੀਨਿੰਗ ਕੀ ਇਹਦਾ, ਮਤਲਬ ਤੇ ਦੱਸ। ਕੋਈ ਵੀ ਜੋਤਸ਼ੀ ਤੁਹਾਨੂੰ ਮੰਗਲੀਕ ਦਾ ਅਰਥ ਨਹੀਂ ਦੱਸੂਗਾ ਕਦੀ ਵੀ, ਕਿਸੇ ਨੇ ਨਹੀਂ ਦੱਸਣਾ, ਕਿਉਂਕਿ ਜਿਹੜਾ ਇਹਦਾ ਮਰ- ਮਤਲਬ ਹੈ ਨਾ, ਉਹਨੇ ਦੱਸ ਕੇ ਜੁੱਤੀਆਂ ਥੋੜੀ ਨਾ ਖਾਣੀਆਂ ਨੇ। ਮੰਗਲੀਕ ਦਾ ਅਰਥ ਪਤਾ ਕੀ ਹੈ? ਤਾਂ ਮੈਂ ਦੱਸ ਦਿੰਦਾ ਤੁਹਾਨੂੰ। ਮੰਗਲ ਦਾ ਮਤਲਬ ਹੁੰਦਾ ਜੀ ਖੁਸ਼ੀ, ਮੰਗਲ ਦਾ ਮਤਲਬ ਹੁੰਦਾ ਖੁਸ਼ੀ। ਮੰਗਲ ਪਲੱਸ ਲੀਕ, ਮੰਗਲੀਕ। ਲੀਕ ਦਾ ਮਤਲਬ ਪਤਾ ਕੀ ਹੁੰਦਾ? ਕਲੰਕ। ਖੁਸ਼ੀ ਦੇ ਨਾਂ ਦੇ ਉੱਤੇ ਕਲੰਕ, ਮੰਗਲੀਕ। ਸੌਖੇ ਲਫ਼ਜ਼ਾਂ 'ਚ ਕਹਿਣਾ ਹੋਏ ਕਲਹਿਣਾ ਕਹਿ ਲਓ, ਕੁਲੱਛਣਾ ਕਹਿ ਲਓ। ਜੋਤਸ਼ੀ ਜਿਹੜਾ ਹੈ ਨਾ, ਉਹ ਤੁਹਾਡੀ ਧੀ ਨੂੰ, ਤੁਹਾਡੇ ਪੁੱਤ ਨੂੰ ਜਦੋਂ ਮੰਗਲੀਕ ਆਖਦਾ ਹੈ ਨਾ, ਉਹ ਕਹਿ ਰਿਹਾ ਹੁੰਦਾ ਤੁਹਾਡੀ ਧੀ ਕਲਹਿਣੀ ਹੈ। ਸਿੱਧੇ ਲਫ਼ਜ਼ਾਂ 'ਚ ਗਾਲ ਕੱਢਦਾ ਹੈ, ਉਹ ਗਾਲ ਕੱਢਦਾ ਜੋਤਸ਼ੀ, ਪਰ ਥੋੜੀ ਚੰਗੀ ਭਾਸ਼ਾ 'ਚ ਕੱਢਦਾ ਏ। ਸਾਡੇ ਲੋਕ ਕਹਿੰਦੇ ਜੋਤਸ਼ੀ ਜੀ ਧੰਨਵਾਦ ਤੁਹਾਡਾ, ਮੰਗਲੀਕ ਆਖਿਆ, ਪੈਸੇ ਲਓ, ਪੈਸੇ ਲਓ ਅੱਗਿਓਂ ਦੀ। ਅਸੀਂ ਉਹਨੂੰ ਪੈਸੇ ਦੇ ਕੇ ਆਨੇ ਆ, ਨਾਲੇ ਕਹਿੰਦੇ ਆ ਵੀ ਬੜੀ ਚੰਗੀ ਗੱਲ ਹੈ, ਸਾਨੂੰ ਤੂੰ ਗਾਲ ਕੱਢੀ। ਹੁਣ ਸਾਡਾ ਹੀ ਬੱਚਾ ਕਿਤੇ ਗਲੀ ਗੁਆਂਢ 'ਚ ਤੁਰਿਆ ਜਾਂਦਾ ਹੋਵੇ ਨਾ, ਕੋਈ ਗਾਲ ਕੱਢ ਦੇਵੇ ਉਹਨੂੰ, ਮਾਂ ਜਿਹੜੀ ਉਹ ਲੜਨ ਤੱਕ ਜਾਂਦੀ ਹੈ, ਮੇਰੇ ਪੁੱਤ ਨੂੰ ਗਾਲ ਕੱਢੀ ਕਿੱਦਾਂ ਤੂੰ? ਤੇ ਜੋਤਸ਼ੀ ਥੋੜੀ ਸੋਹਣੀ ਭਾਸ਼ਾ 'ਚ ਗਾਲ ਕੱਢ ਦਿੰਦਾ, ਉਹਨੂੰ ਪੈਸੇ ਦੇ ਕੇ ਆਈਦੇ। ਕਮਾਲ ਦੀ ਗੱਲ ਹੈ। ਮੈਂ ਕਹਿੰਦਾ ਵੀ ਜਿਹੜੀ ਮਾਂ ਨੇ ਉਸ ਪੁੱਤ ਨੂੰ ਜਨਮ ਦਿੱਤਾ, ਉਸ ਧੀ ਨੂੰ ਜਨਮ ਦਿੱਤਾ, ਉਹ ਸੁਣ ਕਿੱਦਾਂ ਲੈਂਦੀ ਹੈ? ਉਹ ਇਸੇ ਕਰਕੇ ਸੁਣ ਲੈਂਦੀ ਕਿਉਂਕਿ ਸਾਨੂੰ ਅਰਥ ਨਹੀਂ ਪਤਾ। ਜਿੱਦਣ ਸਾਨੂੰ ਇਹਨਾਂ ਲੋਕਾਂ ਨੇ ਸਹੀ ਜਾਣਕਾਰੀ ਦੇ ਦਿੱਤੀ ਨਾ, ਉਦੋਂ ਅਸੀਂ ਇਹਨਾਂ ਕੋਲ ਜਾਣਾ ਹੀ ਨਹੀਂ। ਇਸ ਕਰਕੇ ਇਹ ਸਹੀ ਜਾਣਕਾਰੀ ਦਿੰਦੇ ਹੀ ਨਹੀਂ ਕਿ ਇਹ ਸਾਡੇ ਵੱਲ ਆਉਂਦੇ ਰਹਿਣ। ਉਹ
ਹਾਲ ਵੇਖੋ ਸਾਡੀ ਕੌਮ ਦਾ, ਜਿਹੜਾ ਨਾ ਢੋਲਕੀ ਗਲ 'ਚ ਪਾ ਕੇ ਕਹਿੰਦਾ ਹੁੰਦਾ ਦੇਗ ਤੇਗ ਫਤਿਹ ਪੰਥ ਕੀ ਜੀਤ ਰਾਜ ਕਰੇਗਾ ਖਾਲਸਾ, ਜਿਹੜਾ ਰਾਜ ਕਰੇਗਾ ਖਾਲਸਾ ਪੜ੍ਹੀ ਜਾਂਦਾ, ਆਪ ਜੋਤਸ਼ੀ ਕੋਲ ਫਿਰਨ ਡਿਆ ਹੁੰਦਾ।
ਕਮਾਲ ਦੀ ਗੱਲ ਹੈ ਨਾ, ਅਸੀਂ ਸਮਝ ਨਹੀਂ ਸਕੇ ਵੀ ਗੁਰਬਾਣੀ ਦਾ ਸਿਧਾਂਤ ਕੀ ਹੈ। ਤੇ ਫਿਰ ਜੋਤਸ਼ੀ ਕੋਲ ਜਾਂਦਾ, ਜੋਤਸ਼ੀ ਉਹਨੂੰ ਦੱਸਦਾ, ਕਹਿੰਦਾ ਵਿਆਹ ਕਰਨਾ। ਹੁਣ ਕੋਈ ਆਪਣੀ ਧੀ ਦੇ ਬਾਰੇ ਚਲੇ ਗਿਆ ਵੀ ਮੇਰੀ ਧੀ ਦਾ ਆ ਕੁੰਡਲੀ ਵੇਖ, ਇਹਦਾ ਕਰ ਦੇ। ਜੋਤਸ਼ੀ ਕਹਿੰਦਾ ਕਿਉਂ? ਕਹਿੰਦਾ ਤੇਰੀ ਧੀ ਦਾ ਵਿਆਹ ਹੋ ਜਾਏਗਾ ਪਰ ਮੰਗਲੀਕ ਹੈਗੀ ਆ। ਕੀ ਹੈ ਜੀ? ਮੰਗਲੀਕ ਹੈਗੀ ਆ। ਗੁਰੂ ਨਾਨਕ ਸਾਹਿਬ ਨੇ ਤਾਂ ਬੜੀ ਚੋਟ ਮਾਰੀ ਸੀ ਜੀ, ਸਾਨੂੰ ਵੀ ਸਮਝਾਇਆ ਸੀ ਨਾ। ਗੁਰੂ ਨਾਨਕ ਸਾਹਿਬ ਨੇ ਆਖਿਆ ਸੀਗਾ, ਪੰਡਤ ਜੀ ਨੂੰ ਸੰਬੋਧਨ ਕਰਕੇ ਤੇ ਨਾਲ ਸਾਨੂੰ ਵੀ ਸਮਝਾਇਆ ਸੀਗਾ, ਸਾਹਾ ਗਣੈ ਨਾ ਕਰੈ ਵਿਚਾਰ, ਸਾਹੇ ਉੱਪਰ ਏਕੰਕਾਰ। ਗੁਰੂ ਪਾਤਸ਼ਾਹ ਨੇ ਇੱਥੋਂ ਤੱਕ ਕਹਿਤਾ, ਕਹਿੰਦੇ ਝੂਠ ਨਾ ਬੋਲ ਪਾਂਡੇ, ਸੱਚ ਕਹੀਐ। ਐਵੇਂ ਝੂਠ ਬੋਲ ਬੋਲ ਕੇ ਲੋਕਾਂ ਨੂੰ ਠੱਗਣਾ, ਸੱਚ ਵੀ ਵਿਚਾਰ ਦੇ ਦੁਨੀਆ ਦੇ ਲੋਕਾਂ ਨੂੰ। ਝੂਠ ਨਾ ਬੋਲ ਪਾਂਡੇ ਸੱਚ ਕਹੀਐ, ਹਉਮੈ ਜਾਏ ਸ਼ਬਦ ਘਰ ਲਈਐ। ਗਣ ਗਣ ਜੋਤਕ ਕਾਂਡੀ ਕੀਨੀ, ਪੜੈ ਸੁਨਾਵੇ ਤਤ ਨਾ ਚੀਨੀ। ਬੜੀਆਂ ਗਿਣਤੀਆਂ ਮਿਣਤੀਆਂ ਕਰਦਾ, ਪਰ ਰੱਬ ਬਾਰੇ ਤੈਨੂੰ ਕੁਝ ਪਤਾ? ਚਲੋ ਜੀ, ਭਰਮ ਪਾ ਦਿੱਤਾ ਉਹਨੇ ਜੀ, ਤੁਹਾਡੀ ਧੀ ਮੰਗਲੀਕ ਹੈ। ਤੁਹਾਡੀ ਧੀ ਕੀ ਹੈ ਜੀ? ਇਹ ਭਰਮ ਪਾ ਦਿੱਤਾ ਗਿਆ। ਕਿਹਨੇ ਪਾਇਆ? ਕਿਹਨੇ ਪਾਇਆ ਜੀ? ਜੋਤਸ਼ੀ ਨੇ। ਜੋਤਸ਼ੀ ਨੇ ਭਰਮ ਪਾ ਦਿੱਤਾ ਵੀ ਧੀ ਜਿਹੜੀ ਨਾ ਉਹ ਮੰਗਲੀਕ ਹੈ। ਹੁਣ ਅਗਲਾ ਵਾਲਾ ਬੰਦਾ ਜਿਹੜਾ ਸੀ ਉਹ ਘਬਰਾ ਗਿਆ, ਕੁੜੀ ਦਾ ਪਿਓ। ਉਹ ਕਹਿੰਦਾ ਜੀ ਕੀ ਕਰੀਏ ਹੁਣ ਫਿਰ? ਜੋਤਸ਼ੀ ਜੀ ਕੋਈ ਉਪਾਅ ਵੀ ਦੱਸੋ, ਕੀ ਕਰੀਏ? ਕਹਿੰਦਾ ਸੱਤ ਨਾਰੀਅਲ, ਗਿਆਰਾਂ ਨਾਰੀਅਲ, ਗਿਆਰਾਂ ਨਾਰੀਅਲ ਨਾ ਸੂਰਜ ਚੜ੍ਹਨ ਤੋਂ ਪਹਿਲਾਂ, ਗਿਆਰਾਂ ਨਾਰੀਅਲ ਸੂਰਜ ਚੜ੍ਹਨ ਤੋਂ ਪਹਿਲਾਂ ਸੰਧੂਰ ਲਾ ਕੇ ਨਹਿਰ ਵਿੱਚ ਸੁੱਟ ਕੇ ਆਉਣੇ ਜਾ ਕੇ। ਉਹ ਕਹਿੰਦਾ ਜੀ ਠੀਕ ਹੈ, ਮੈਂ ਸੁੱਟ ਕੇ ਆਉਂਗਾ ਜੀ, ਠੀਕ ਹੈ। ਆਪਣੀ ਘਰਵਾਲੀ ਨੂੰ ਨਾਲ ਲੈ ਗਿਆ, ਆਪਣੀ ਘਰਵਾਲੀ ਨੂੰ ਨਾਲ ਲੈ ਗਿਆ ਤੇ ਉਹਨੇ ਗਿਆਰਾਂ ਦੇ ਗਿਆਰਾਂ ਨਾਰੀਅਲ ਨਾ ਸੁੱਟੇ ਨਹਿਰ ਦੇ ਵਿੱਚ। ਸਵੇਰ ਦਾ ਸਮਾਂ ਸੀ, ਉੱਥੇ ਕੋਈ ਨਹਾਉਣ ਡਿਆ ਸੀ ਇੱਕ ਨੌਜਵਾਨ। ਉਹਨੇ ਵੇਖਿਆ ਵੀ ਉੱਤੋਂ ਦੀ ਨਾਰੀਅਲ ਡਿੱਗੇ ਨੇ। ਜਦੋਂ ਨਾਰੀਅਲ ਡਿੱਗੇ, ਉਹਨੇ ਕੀ ਕੀਤਾ, ਪਾਣੀ ਵਿੱਚ ਛਾਲ ਮਾਰੀ। ਪਾਣੀ ਦੇ ਵਿੱਚ ਛਾਲ ਮਾਰ ਕੇ ਨਾ ਉਹਨੇ ਸਾਰੇ ਦੇ ਸਾਰੇ ਨਾਰੀਅਲ ਗਿਆਰਾਂ ਦੇ ਗਿਆਰਾਂ ਉਹਨੇ ਕੱਢ ਲਏ। ਤੇ ਕੀ ਕੀਤਾ, ਉਹਨਾਂ ਨੂੰ ਭੰਨਿਆ, ਉਹਨਾਂ ਦੀ ਗਿਰੀਆਂ ਤਿਆਰ ਕੀਤੀਆਂ, ਥਾਲੀ ਸਜਾਇਆ ਤੇ ਬੱਸ ਦੇ ਵਿੱਚ ਲੈ ਕੇ ਚੜ੍ਹ ਗਿਆ। ਬੱਸ ਦੇ ਵਿੱਚ ਲੈ ਕੇ ਚੜ੍ਹ ਗਿਆ। ਹੁਣ ਜਦੋਂ ਬੱਸ ਵਿੱਚ ਲੈ ਕੇ ਚੜ੍ਹਿਆ ਨਾ, ਜਿਹੜੇ ਮੀਆਂ ਬੀਬੀ ਗਿਆਰਾਂ ਦੇ ਗਿਆਰਾਂ ਨਾਰੀਅਲ ਸੁੱਟ ਕੇ ਆਏ ਸੀ ਸੰਧੂਰ ਲਾ ਕੇ, ਉਹ ਵੀ ਬੱਸ ਵਿੱਚ ਬੈਠੇ, ਉਹ ਵੀ ਬੱਸ ਵਿੱਚ ਬੈਠੇ। ਤੇ ਉਹ ਕਹਿੰਦਾ ਕਹਿੰਦਾ ਦਸਾਂ ਦੀਆਂ ਦੋ ਗਿਰੀਆਂ, ਪੰਜਾਂ ਦੀ ਇੱਕ ਗਿਰੀ, ਦਸਾਂ ਦੀਆਂ ਦੋ ਗਿਰੀਆਂ, ਉਹ ਏਕ ਜੀ ਲਾਵੇ। ਤੇ ਘਰ ਵਾਲਾ ਆਪਣੀ ਘਰ ਵਾਲੀ ਨੂੰ ਪੁੱਛਦਾ ਜਿਹੜਾ ਨਾਰੀਅਲ ਸੁੱਟ ਕੇ ਆਇਆ ਸੀ, ਕਹਿੰਦਾ ਗਿਰੀ ਖਾਣੀ ਹੈ? ਘਰ ਵਾਲੀ ਕਹਿੰਦੀ ਲੈ ਲਓ ਦਸਾਂ ਦੀਆਂ ਦੋ, ਲੈ ਲਓ ਦਸਾਂ ਦੀਆਂ ਦੋ। ਉਹ ਕਹਾਣੀ ਲਿਖਣ ਵਾਲਾ ਲਿਖਦਾ, ਕਹਿੰਦਾ ਦਸਾਂ ਦੀਆਂ ਦੋ ਲੈ ਕੇ ਨਾ ਦੋਵਾਂ ਨੇ ਇੱਕ ਇੱਕ ਫਾੜੀ ਖਾ ਲਈ। ਜਿਹੜਾ ਮੰਗਲ ਗ੍ਰਹਿ ਸਵੇਰੇ ਗਿਆਰਾਂ ਨਾਰੀਅਲ ਸੁੱਟ ਕੇ ਲਾਹ ਕੇ ਆਏ ਸੀ ਆਪਣੇ ਗਲੋਂ, ਉਹੀ ਦਸਾਂ ਦਾ ਲੈ ਕੇ ਹੁਣ ਫਿਰ ਖਾਈ ਜਾਂਦੇ ਨੇ। ਇਹ ਹਾਲ ਸਾਡਾ, ਇਹ ਹਾਲ ਹੋਇਆ ਪਿਆ ਸਾਡਾ। ਕਿੰਨੇ ਵਹਿਮ ਨੇ, ਮੰਗਲੀਕ ਦਾ ਵਹਿਮ।